ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹਿਲਾ ਪੰਜਵਾਂ ਜਤਨ ਕਰੇ ਮਨੁਖ ਡੇ ਕਾਵੇ ਉਹ ਅੰਦਰ ਜਾਮੀ ਜਾਣੇ ਪਾਪ ਕਰੇ ਕਰ ਮੁਕਰ ਪਾਵੇ ਵੇਖ ਕਰੈ ਨਿਰਬਨੇ ਜਾਨਤ ਦੂਰ ਤੁਮਹ ਪ੍ਰਭ ਨੇਰ ਉਤਤਾ ਕੈ ਉਤਤੇ ਉਤ ਪੀਖੈ ਆਵੇ ਲੋਬੀ ਫਿਰ ਰਹਾਉ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਤਨਸਰੀ ਮਹੱਲਾ ਪੰਜਵਾ ਜੇਤਨ ਕਰੇ ਮਾਲਕ ਦੇ ਕਾਵੇ ਉਹ ਅੰਦਰ ਜਾਮੀ ਜਾਣੇ ਪਾਪ ਕਰੇ ਕਰ ਮੁਕਰ ਪਾਵੇ ਵੇਖੂ ਕਰੈ ਨਿਰਬਾਨੇ ਜਾਨਤ ਦੂਰ ਤੁਮਹ ਪ੍ਰਭ ਨੇਰ ਉਤਤਾ ਕੈ ਉਤਤੇ ਉਤਪੀਖੈ ਆਵੇ ਲੋਬੀ ਫੇਰ ਰਹਾਉ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਸ੍ਰੀ ਮਹੱਲਾ ਪੰਜਵਾਂ ਜਤਨ ਕਰੇ ਮਨੁਖ ਡੇ ਕਾਵੇ ਉਹ ਅੰਦਰ ਜਾਮੀ ਜਾਣੇ ਪਾਪ ਕਰੇ ਕਰ ਮੁਕਰ ਪਾਵੇ ਵੇਖ ਕਰੈ ਨਿਰਬਨੇ ਜਾਨਤ ਦੂਰ ਤੁਮਹਿ ਪ੍ਰਭ ਨੇਰ ਉਤਤਾ ਕੈ ਉਤਤੇ ਉਤਪੀਖੈ ਆਵੇ ਲੋਬੀ ਫਿਰ ਰਹਾਉ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਤਨਸਰੀ ਮਹੱਲਾ ਪੰਜਵਾਂ ਜਤਨ ਕਰੇ ਮਾਲਕ ਦੇ ਕਾਵੇ ਉਹ ਅੰਦਰ ਜਾਮੀ ਜਾਣੇ ਪਾਪ ਕਰੇ ਕਰ ਮੁਕਰ ਪਾਵੇ ਵੇਖ ਕਰੈ ਨਿਰਬਾਨੇ ਜਾਨਤ ਦੂਰ ਤੁਮਹ ਪ੍ਰਭ ਨੇਰ ਊਤਤਾ ਕੈ ਊਤਤੇ ਉਤ ਪੀਖੈ ਆਵੇ ਲੋਬੀ ਫਿਰ ਰਹਾਓ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾਂ ਜਤਨ ਕਰੇ ਮਾਲਕ ਦੇ ਕਾਵੇ ਉਹ ਅੰਦਰ ਜਾਮੀ ਜਾਣੇ ਪਾਪ ਕਰੇ ਕਰ ਮੁਕਰ ਪਾਵੇ ਵੇਖ ਕਰੈ ਨਿਰਬਾਨੇ ਜਾਨਤ ਦੂਰ ਤੁਮਹਿ ਪ੍ਰਭ ਨੇਰ ਉਤਤਾ ਕੈ ਉਤਤੇ ਉਤਪੀਖੈ ਆਵੇ ਲੋਬੀ ਫਿਰ ਰਹਾਓ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹਿਲਾ ਪੰਜਵਾਂ ਜਤਨ ਕਰੇ ਮਨੁਖ ਡੇ ਕਾਵੇ ਉਹ ਅੰਦਰ ਜਾਮੀ ਜਾਣੇ ਪਾਪ ਕਰੇ ਕਰ ਮੁਕਰ ਪਾਵੇ ਵੇਖੂ ਕਰੈ ਨਿਰਬਾਨੇ ਜਾਨਤ ਦੂਰ ਤੁਮਹ ਪ੍ਰਭ ਨੇਰ ਉਤਤਾ ਕੈ ਉਤਤੇ ਉਤਪੀਖੈ ਆਵੇ ਲੋਬੀ ਫਿਰ ਰਹਾਓ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਸੁਮੱਲਾ ਪੰਜਵਾ ਜਤਨ ਕਰੇ ਮਨੁਖ ਡੇ ਕਾਵੇ ਉਹ ਅੰਤਰ ਜਾਮੀ ਜਾਣੇ ਪਾਪ ਕਰੇ ਕਰ ਮੁਕਰ ਪਾਵੇ ਵੇਖ ਕਰੈ ਨਿਰਬਾਨੇ ਜਾਨਤ ਦੂਰ ਤੁਮਹ ਪ੍ਰਭ ਨੇਰ ਉਤਤਾ ਕੈ ਉਤਤੇ ਉਤਪੀਖੈ ਆਵੇ ਲੋਬੀ ਫੇਰ ਰਹਾਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਤਨਸਰੀ ਸ੍ਰੀ ਮਹੱਲਾ ਪੰਜਵਾਂ ਜਤਨ ਕਰੇ ਮਾਲਕ ਦੇ ਕਾਵੇ ਉਹ ਅੰਦਰ ਜਾਮੀ ਜਾਣੇ ਪਾਪ ਕਰੇ ਕਰ ਮੁਕਰ ਪਾਵੇ ਵੇਖ ਕਰੈ ਨਿਰਬਾਨੇ ਜਾਨਤ ਦੂਰ ਤੁਮਹ ਪ੍ਰਭ ਨੇਰ ਉਤਤਾ ਕੈ ਉਤਤੇ ਉਤਪੀਖੈ ਆਵੇ ਲੋਬੀ ਫਿਰ ਰਹਾਉ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪੰਜਵਾਂ ਜਤਨ ਕਰੇ ਮਾਲਕ ਦੇ ਕਾਵੇ ਉਹ ਅੰਦਰ ਜਾਮੀ ਜਾਣੇ ਪਾਪ ਕਰੇ ਕਰ ਮੁਕਰ ਪਾਵੇ ਵੇਖ ਕਰੈ ਨਿਰਬਨੇ ਜਾਨਤ ਦੂਰ ਤੁਮਹ ਪ੍ਰਭ ਨੇਰ ਉਤਤਾ ਕੈ ਉਤਤੇ ਉਤਪੀਖੈ ਆਵੇ ਲੋਬੀ ਫੇਰ ਰਹਾਓ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਤਨਸਰੀ ਮਹਿਲਾ ਪੰਜਵਾਂ ਜਤਨ ਕਰੇ ਮਨੁਖ ਡੇ ਕਾਵੇ ਉਹ ਅੰਦਰ ਜਾਮੀ ਜਾਣੇ ਪਾਪ ਕਰੇ ਕਰ ਮੁਕਰ ਪਾਵੇ ਵੇਖ ਕਰੈ ਨਿਰਬਨੇ ਜਾਨਤ ਦੂਰ ਤੁਮਹ ਪ੍ਰਭ ਨੇਰ ਊਤਤਾ ਕੈ ਉਤਤੇ ਉਤਪੀਖੈ ਆਵੇ ਲੋਬੀ ਫੇਰ ਰਹਾਉ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ